ਬਰਨਾਲਾ ਵਿੱਚ ਸੰਗਰੂਰ ਤੋਂ ਸੰਸਦ ਮੈਂਬਰ ਗੁਰਮੀਤ ਸਿੰਘ ਮੀਤਹੇਅਰ ਨੇ ਸ਼ਹਿਰ ਵਾਸੀਆਂ ਨੂੰ ਬੂਟੇ ਲਗਾ ਕੇ ਵਾਤਾਵਰਣ ਨੂੰ ਸ਼ੁੱਧ ਰੱਖਣ ਦਾ ਸੁਨੇਹਾ ਦਿੱਤਾ। ਸੰਸਦ ਮੈਂਬਰ ਨੇ ਲੋਕਾਂ ਨੂੰ ਰੁੱਖ ਲਗਾਉਣ ਦੇ ਨਾਲ-ਨਾਲ ਉਹਨਾਂ ਦੀ ਸਾਂਭ ਸੰਭਾਲ ਦੀ ਵੀ ਅਪੀਲ ਕੀਤੀ। ਮੀਤਹੇਅਰ ਨੇ ਦੱਸਿਆ ਕਿ ਉਹ ਬਰਨਾਲਾ ਨਾਲ ਸੰਬੰਧਿਤ ਤਿੰਨ ਅਹਿਮ ਮੁੱਦਿਆਂ ਨੂੰ ਲੈ ਕੇ ਕੇਂਦਰੀ ਮੰਤਰੀ ਸੜਕ ਮੰਤਰੀ ਨਿਤਿਨ ਗਡਕਰੀ ਨੂੰ ਮਿਲ ਚੁੱਕੇ ਹਨ, ਜਿਸ ਵਿੱਚ ਉਹਨਾਂ ਬਰਨਾਲਾ ਦੇ ਪਿੰਡ ਬੜਬੜ ਅਤੇ ਚੀਮਾ ਜੋਧਪੁਰ ਵਿੱਚ ਫਲਾਈਓਵਰ ਬਣਾਉਣ ਦੇ ਨਾਲ-ਨਾਲ ਬਰਨਾਲਾ ਦੀਆਂ ਬਾਹਰਲੀਆਂ ਸੜਕਾਂ ਨੂੰ ਚੌੜਾ ਕਰਨ ਦਾ ਮੁੱਦਾ ਉਠਾਇਆ ਹੈ ਤੇ ਮੰਗ ਕੀਤੀ।
ਬਰਨਾਲੇ ਹਲਕੇ ਦੇ ਵਿੱਚ ਜਿਵੇਂ ਸੀਐਮ ਸਾਹਿਬ ਦਾ ਜਿਹੜਾ ਇੱਕ ਉਪਰਾਲਾ ਹੈਗਾ ਕਿ ਪੂਰੇ ਪੰਜਾਬ ਦੇ ਵਿੱਚ 3 ਕਰੋੜ ਬੂਟਾ ਜਿਹੜਾ ਨਵਾਂ ਲਗਾਇਆ ਜਾਣਾ ਤੇ ਬਰਨਾਲੇ ਹਲਕੇ 'ਚ ਜਿਹੜਾ 5 ਲੱਖ ਜਿਹੜਾ ਜ਼ਿਲ੍ਹੇ 'ਚ ਪੂਰੇ 'ਚ ਜਿਹੜੇ ਬੂਟੇ ਆ ਉਹ ਲਗਾਏ ਜਾਣੇ ਆ। ਤੇ ਇੱਥੇ ਵੀ ਤੁਸੀਂ ਦੇਖੋ ਵੀ ਸ਼ਹਿਰ ਦੇ ਵਿੱਚ ਆ ਇੰਦਰਲੋਕ ਕਲੋਨੀ ਸਾਹਮਣੇ ਸੀ ਅਮਲਤਾਸ ਦਾ ਜਿਹੜਾ ਬੂਟਾ ਉਹ ਲਗਾਇਆ। ਤੇ ਇਸ ਤਰ੍ਹਾਂ ਦੇ ਬੂਟੇ ਪੂਰੇ ਸ਼ਹਿਰ ਦੇ ਵਿੱਚ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਤੇ ਤਕਰੀਬਨ 70% ਜਿਹੜਾ ਟਾਰਗੇਟ ਆ ਬਰਨਾਲੇ ਦਾ ਉਹ ਪੂਰਾ ਜਿਹੜਾ ਅਚੀਵ ਹੋ ਚੁੱਕਿਆ ਤੇ ਬਾਕੀ ਵੀ ਜਿਹੜਾ ਜਲਦ ਕਰ ਲਿਆ ਜਾਊਗਾ। ਪਰ ਇਹਦੇ ਵਿੱਚ ਮੈਂ ਇੱਕ ਬੇਨਤੀ ਜਿਹੜੀ ਨਿੱਜੀ ਤੌਰ ਤੇ ਸਾਰੇ ਬਰਨਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕਰਨੀ ਚਾਹੁੰਦਾ ਵੀ ਬੂਟੇ ਲੱਗਣ ਦੇ ਨਾਲ ਵੀ ਇਕੱਲਾ ਕਹਿ ਲਓ ਵੀ ਹੱਲ ਨਹੀਂ ਹੋਣਾ। ਚਲੋ ਠੀਕ ਹੈ, ਸਰਕਾਰ ਦੀ ਵੀ ਰਿਸਪੌਂਸਿਬਿਲਟੀ ਹੈ, ਕਮੇਟੀ ਦੀ ਵੀ ਹੈ ਵੀ ਇਹਨਾਂ ਨੂੰ ਪਾਣੀ ਪਾਵੇ, ਪਰ ਮੈਂ ਉਹ ਕਹੂੰਗਾ ਵੀ ਕਿ ਜਿਹੜੇ ਪਿੰਡਾਂ 'ਚ ਲੱਗ ਰਹੇ ਆ ਜਾਂ ਜਿਹੜੇ ਸ਼ਹਿਰ ਗਲੀ ਮੁਹੱਲਿਆਂ 'ਚ ਲੱਗ ਰਹੇ ਆ, ਤਾਂ ਇੱਥੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਬੂਟੇ ਜਿਹੜੇ ਕਿਤੇ ਲੱਗੇ ਆ ਉਹਨਾਂ ਨੂੰ ਪਾਣੀ ਪਾਈਏ, ਉਹਨਾਂ ਨੂੰ ਸੰਭਾਲੀਏ ਤਾਂ ਕਿ ਕੱਲ੍ਹ ਨੂੰ ਉਹ ਦਰਖਤ ਬਣ ਕੇ ਸਾਡੀ ਜਿਹੜੀ ਵਾਤਾਵਰਣ ਨੂੰ ਕਹਿ ਲਓ ਵੀ ਚੰਗਾ ਬਣਾਉਣ ਵਿੱਚ, ਸਾਡਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਚੰਗਾ ਜਿਹੜਾ ਵਾਤਾਵਰਣ ਦੇਣ ਲਈ ਸਹਾਇਕ ਜਿਹੜੇ ਆ ਉਹ ਹੋ ਸਕਣ। ਕਿਉਂਕਿ ਇਹ ਸਾਰਿਆਂ ਦਾ ਮੈਨੂੰ ਲੱਗਦਾ ਵੀ ਸਾਡਾ ਜਿਹੜਾ ਮੁੱਢਲਾ ਜਿਹੜਾ ਕਰਤੱਵ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਉਣ ਵਾਲੇ ਜਿਹੜੇ ਸਾਡੇ ਕਹਿ ਲਓ ਬੱਚੇ ਆ, ਸਾਡੀਆਂ ਜਨਰੇਸ਼ਨਸ ਆ, ਉਹਨਾਂ ਨੂੰ ਅਸੀਂ ਸਾਫ਼ ਸੁਥਰਾ ਵਾਤਾਵਰਣ ਦੇ ਸਕੀਏ। ਤੇ ਮੈਨੂੰ ਲੱਗਦਾ ਵੀ ਰੁੱਖਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ ਤੇ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਇਸ ਉਪਰਾਲੇ ਲਈ ਕਦਮ ਜਿਹੜੇ ਆ ਚੁੱਕਣੇ ਚਾਹੀਦੇ ਆ।
ਤੁਸੀਂ ਗਡਕਰੀ ਜੀ ਨੂੰ ਮਿਲ ਕੇ ਆਏ ਹੋ, ਕੀ ਕੀ ਮੁੱਦੇ ਰੱਖੇ ਨੇ, ਕੀ ਨਵੇਂ ਪ੍ਰੋਜੈਕਟ ਲਿਆਉਣ ਦੀ ਗੱਲ?
ਦੇਖੋ, ਮੈਂ ਗਡਕਰੀ ਜੀ ਨੂੰ ਦੋ ਤਿੰਨ ਮੁੱਦਿਆਂ ਦੇ ਸੰਬੰਧ 'ਚ ਮਿਲਿਆ ਸੀ। ਇੱਕ ਤਾਂ ਜਿਹੜਾ ਬੜਬਰ, ਤੁਹਾਨੂੰ ਪਤਾ ਵੀ ਉੱਥੇ ਫਲਾਈਓਵਰ ਜਿਹੜਾ ਬਣਾਇਆ ਨਹੀਂ ਗਿਆ ਜਦੋਂ ਸੜਕ ਬਣੀ, ਜਿਹਦੇ ਕਰਕੇ ਕਿਉਂਕਿ ਦੋਨੋਂ ਪਾਸੋਂ ਜਿਹੜਾ ਪਿੰਡ ਹੈ, ਖੱਬੇ ਹੱਥ ਵੀ ਸੱਜੇ ਹੱਥ ਵੀ ਹੈ, ਇੱਕ ਲੌਂਗੋਵਾਲ ਵਾਲੀ ਰੋਡ ਆਉਂਦੀ ਹੈ, ਜਿਹਦੇ ਕਰਕੇ ਆਏ ਦਿਨ ਹੀ ਉੱਥੇ ਐਕਸੀਡੈਂਟ ਹੁੰਦੇ ਆ। ਤੇ ਮੈਨੂੰ ਲੱਗਦਾ ਵੀ ਪਿਛਲੇ ਸਾਲ ਦੀਆਂ ਉੱਥੇ 14-15 ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ। ਆਈਂ ਉਹ ਚੀਮਾ ਜੋਧਪੁਰ ਵਾਲਾ ਜਿਹੜਾ ਫਲਾਈਓਵਰ ਹੈ ਉਹਦਾ ਮਸਲਾ, ਉਹ ਦੋਨੋਂ ਮਸਲੇ ਵੀ ਮੈਂ ਉਹਨਾਂ ਕੋਲੇ ਚੱਕੇ ਤੇ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ। ਤੇ ਇੱਕ ਮਸਲਾ ਜਿਹੜਾ ਬਰਨਾਲਾ ਆਊਟਰ ਜਿਹੜਾ ਹੈਗਾ ਰੋਡ, ਉਹਨੂੰ ਸਾਰੇ ਨੂੰ 4 ਲੇਨ ਕਰਨ ਦੇ ਲਈ, ਜਿਵੇਂ ਇੱਥੋਂ ITI ਚੌਂਕ ਤੋਂ ਕਚਹਿਰੀ ਚੌਂਕ ਹੈ ਜਾਂ ਉੱਧਰੋਂ ਆਪਣਾ ਮੋਗੇ ਵਾਲੀ ਰੋਡ ਹੈ ਜਾਂ ਇੱਧਰੋਂ ਸੰਘੇੜੇ ਵਾਲੀ ਰੋਡ ਹੈ, ਸਾਰੀ ਨੂੰ 4 ਲੇਨ ਕਰਨ ਦਾ ਜਿਹੜਾ ਮੁੱਦਾ ਚੱਕਿਆ ਗਿਆ। ਤੇ ਉਹਦੇ ਲਈ ਵੀ ਮਤਲਬ ਕਿ ਜੋ ਉੱਧਰੋਂ ਵੀ ਮਦਦ ਹੋ ਜੇ ਤਾਂ ਪੰਜਾਬ ਸਰਕਾਰ ਨਾਲ ਇੱਧਰੋਂ ਮਿਲ ਕੇ, ਤੇ ਉਹਦੇ ਨਾਲ ਇਹ ਹੈ ਵੀ ਸ਼ਹਿਰ ਜਿਹੜੀ ਦਿੱਖ ਉਹ ਬਦਲ ਜਾਊਗੀ।
ਓਲੰਪਿਕ ਵਿੱਚ ਹਾਕੀ ਦੀ ਟੀਮ ਨੇ ਜਿੱਤ ਹਾਸਲ ਕੀਤੀ ਹੈ, ਪਹਿਲਾਂ ਸ਼ੁਰੂਆਤ ਹੋਈ ਹੈ, ਕੀ ਕਹਿਣਾ ਚਾਹੋਗੇ ਤੁਸੀਂ ਪਹਿਲੇ?
ਦੇਖੋ, ਸਾਨੂੰ ਸਾਡੇ ਹਰਮਨ ਸਾਡਾ ਪੰਜਾਬ ਦਾ ਮੁੰਡਾ, ਹਾਕੀ ਟੀਮ ਦਾ ਕਪਤਾਨ, ਸਾਨੂੰ ਬੜੀ ਖੁਸ਼ੀ ਹੈ, ਮਾਣ ਹੈ ਕਿ ਪਹਿਲਾਂ ਵੀ ਉਹਦੀ ਅਗਵਾਈ 'ਚ ਪਿਛਲੀ ਵਾਰ ਵੀ ਬਹੁਤ ਵਧੀਆ ਪ੍ਰਦਰਸ਼ਨ ਹੈ ਜਿਹੜਾ ਉਹ ਰਿਹਾ ਸੀ। ਏਸ਼ੀਅਨ ਖੇਡਾਂ ਦੇ ਵਿੱਚ ਵੀ ਗੋਲਡ ਆ ਜਿਹੜੇ ਸਾਡੇ ਮੁੰਡੇ ਉਹ ਲੈ ਕੇ ਆਏ, ਤੇ ਹੁਣ ਵੀ ਕਿਉਂਕਿ ਏਦੂ ਫਿੱਟ ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤੇ ਏਦੂ ਕਹਿ ਲਓ ਵੀ ਪਰਫੈਕਟ ਟੀਮ ਮੈਂ ਨਹੀਂ ਦੇਖੀ ਜਦੋਂ ਤੋਂ ਸੁਰਤ ਜਿਹੜੀ ਆ ਉਹ ਸੰਭਲੀ ਆ, ਜਿੰਨੀ ਅੱਜ ਦੀ ਘੜੀ ਹਾਕੀ ਦੀ ਹੈ। ਤੇ ਸਾਨੂੰ ਮਾਣ ਹੈ ਕਿ ਬਹੁਤੇ ਮੁੰਡੇ ਜਿਹੜੇ ਉਹਦੇ ਵਿੱਚ ਪੰਜਾਬੀ ਨੇ, ਤੇ ਕੱਲ੍ਹ ਬਹੁਤ ਅੱਛਾ ਜਿਹੜਾ ਅੱਜ ਉਹਨਾਂ ਦੀ ਪਰਫਾਰਮੈਂਸ ਜਿਹੜੀ ਆ ਉਹ ਰਹੀ ਹੈ। ਤੇ ਸਾਨੂੰ ਉਮੀਦ ਹੈ ਵੀ ਪਿਛਲੀ ਵਾਰ ਦੀ ਤਰ੍ਹਾਂ ਵੀ ਐਤਕੀ ਹੋਰ ਅੱਛਾ ਪਰਫਾਰਮ ਕਰਕੇ ਗੋਲਡ ਮੈਡਲ ਭਾਰਤ ਦੇ ਲਈ ਜਿਹੜਾ ਉਹ ਲੈ ਕੇ ਆਉਣਗੇ।
ਬਰਨਾਲੇ ਦਾ ਅਰਸ਼ਦੀਪ ਵੀ ਇਸ ਪਹਿਲੀ ਜ਼ਿਲ੍ਹੇ ਦਾ ਪਹਿਲਾ ਬੰਦਾ ਜਿਹੜਾ ਉੱਥੇ ਖੇਡਣ ਗਿਆ, ਇੱਕ ਦੇਖਣ ਉਹਦਾ ਵੀ
ਮੈਂ ਦੇਖੋ ਹਾਂ, ਪਹਿਲਾ ਐਤਕੀ ਨਹੀਂ, ਮਤਲਬ ਕਿ ਹੁਣ ਤੱਕ ਦਾ ਪਹਿਲਾ ਓਲੰਪੀਅਨ ਆ ਸਾਡਾ ਅਕਸ਼ਦੀਪ, ਜਿਹੜਾ ਕਾਹਨੇ ਕਿਆਂ ਦਾ ਸਾਡਾ ਮੁੰਡਾ ਜਿਹੜਾ ਬਰਨਾਲੇ ਚੋਂ ਨਿਕਲ ਕੇ ਗਿਆ, ਤੇ ਉਹਦੇ ਤੋਂ ਵੀ ਬੜੀਆਂ ਉਮੀਦਾਂ ਨੇ, ਕਿਉਂਕਿ ਨੈਸ਼ਨਲ ਦਾ ਜਿਹੜਾ ਉਹਦਾ ਰਿਕਾਰਡ ਹੈ, ਉਹਨੇ ਪਿਛਲੀ ਵਾਰ ਜਿੰਨੇ ਓਲੰਪਿਕ ਵਾਲੇ ਦਾ ਗੋਲਡ ਆਇਆ ਸੀ, ਨੈਸ਼ਨਲ 'ਚ ਉਦੋਂ ਘੱਟ ਸਮੇਂ 'ਚ ਜਿਹੜੀ ਉਹਨੇ ਆਪਣੀ 20 ਕਿਲੋਮੀਟਰ ਵਾਕ ਹੈ ਜਿਹੜੀ ਉਹ ਪੂਰੀ ਕਰ ਲਈ ਸੀਗੀ।
ਓਲੰਪਿਕ ਆ।
ਤੇ ਉਸੇ ਤਰ੍ਹਾਂ ਦੀ ਪਰਫਾਰਮੈਂਸ, ਕਿਉਂਕਿ ਦਿਨ ਦੀ ਗੱਲ ਹੁੰਦੀ ਹੈ, ਉਸੇ ਤਰ੍ਹਾਂ ਦੀ ਪਰਫਾਰਮੈਂਸ ਆਪਣੀ ਪੀਕ ਵਾਲੀ ਤੇ ਉੱਥੇ ਜਾ ਕੇ ਦੇ ਦਿੰਦਾ, ਤਾਂ ਸਾਡੇ ਲਈ ਤਾਂ ਇਹ ਖੁਸ਼ੀ ਦੀ ਹੋਰ ਕੋਈ ਗੱਲ ਹੀ ਨਹੀਂ ਹੋਊਗੀ ਜੇ ਅਕਸ਼ਦੀਪ ਇੰਡੀਵਿਜੂਅਲ ਦੇ ਵਿੱਚੋਂ ਮੈਡਲ ਜਿਹੜਾ ਉਹ ਲੈ ਆਵੇ।
ਵਿਧਾਨ ਸਭਾ ਜਿਹੜੀ ਅਗਲੀ ਜ਼ਿਮਨੀ ਚੋਣ ਨੂੰ ਲੈ ਕੇ ਤੁਹਾਨੂੰ ਇੰਚਾਰਜ ਲਾਇਆ, ਕੀ ਹੁਣ ਅਗਲੀ ਕੀ ਰਣਨੀਤੀ ਹੋਊਗੀ, ਕੀ ਤਿਆਰੀਆਂ ਨੇ, ਕੀ ਦੱਸੋ?
ਦੇਖੋ, ਮੈਂ ਪਹਿਲਾਂ ਤਾਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਉਹਨਾਂ ਨੇ ਕਹਿ ਲਓ ਵੀ ਜ਼ਿੰਮੇਵਾਰੀ ਫੇਰ ਇੱਕ ਵਾਰੀ ਇੱਥੇ ਮੇਰੀ ਲਗਾਈ ਹੈ, ਤੇ ਮੈਨੂੰ ਬਰਨਾਲੇ ਦੇ ਲੋਕਾਂ 'ਤੇ ਮਾਣ ਵੀ ਹੈ, ਤੇ ਕਿਉਂਕਿ ਲਗਾਤਾਰ 3 ਇਲੈਕਸ਼ਨਾਂ ਮੈਨੂੰ 7 ਸਾਲਾਂ 'ਚ ਇੱਥੋਂ ਲੋਕਾਂ ਨੇ ਜਿਤਾਇਆ ਤੇ ਬੜੀ ਵੱਡੀ ਲੀਡ ਦੇ ਨਾਲ ਜਿਤਾਇਆ। ਐਤਕੀ ਵੀ ਵੋਟ ਘੱਟ ਪੋਲ ਹੋਈ, ਪਰ ਫਿਰ ਵੀ ਤਕਰੀਬਨ 16,000 ਦੀ ਲੀਡ ਦੇ ਨਾਲ ਬਰਨਾਲੇ ਤੋਂ ਜਿਤਾਇਆ। ਸੋ ਬਹੁਤ ਪਿਆਰ ਮੈਨੂੰ ਇੱਥੋਂ ਮਿਲਿਆ ਸ਼ਹਿਰ ਤੋਂ। ਮੈਂ ਬਰਨਾਲੇ ਦੇ ਲੋਕਾਂ ਦਾ ਕਦੇ ਦੇਣ ਹੈ ਜਿਹੜਾ ਉਹ ਦੇ ਨਹੀਂ ਸਕਦਾ, ਤੇ ਮੈਂ ਪਾਰਟੀ ਹਾਈ ਕਮਾਂਡ ਨੂੰ ਵਿਸ਼ਵਾਸ ਵੀ ਦਿਵਾਇਆ ਵੀ ਸਾਡੇ ਜਿਹੜੇ ਬਰਨਾਲੇ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਦੇ ਨਾਲ ਨੇ, ਤੇ ਜਿਮਨੀ ਚੋਣ ਵਿੱਚ ਅਸੀਂ ਜਿਹਨੂੰ ਵੀ ਕਹਿ ਲਓ ਵੀ ਉਮੀਦਵਾਰ ਪਾਰਟੀ ਨੇ ਬਣਾਇਆ, ਉਹਨੂੰ ਵੱਡੀ ਲੀਡ ਨਾਲ ਜਿਤਾ ਕੇ ਅਸੀਂ ਇੱਥੋਂ ਬਰਨਾਲੇ ਤੋਂ, ਕਿਉਂਕਿ ਹੁਣ ਮੈਂ ਵੀ ਚਲੋ ਇੰਚਾਰਜ ਤਾਂ ਹਾਂ, ਇੱਕ ਵੋਟਰ ਵੀ ਹਾਂ, ਮੇਰੇ ਹਲਕੇ ਤੋਂ ਕਿਸੇ ਨਵੇਂ ਐਮਐਲਏ ਨੂੰ ਚੁਣਿਆ ਜਾਣਾ, ਵੱਡੀ ਲੀਡ ਨਾਲ ਜਿਤਾ ਕੇ ਇੱਥੋਂ ਅਸੀਂ ਭੇਜਾਂਗੇ।
ਕੌਣ ਹੋ ਸਕਦਾ ਉਮੀਦਵਾਰ?
<laughs> ਇਹ ਹਜੇ ਸਮਾਂ ਹੈਗਾ, ਇਹ ਹਾਈ ਕਮਾਂਡ ਨੇ ਸਾਰਾ ਫੈਸਲਾ ਕਰਨਾ, ਤੇ ਕੋਈ ਜਿਹੜਾ ਪਾਰਟੀ ਦਾ ਕੋਈ ਜੁਝਾਰੂ ਵਰਕਰ ਹੀ ਇਲੈਕਸ਼ਨ ਲੜੂਗਾ।